ਜੀਐਸਟੀ ਦੇ ਵਿਰੋਧ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੱਪੜਾ ਕਾਰੋਬਾਰੀਆਂ ਨੇ ਕੀਤਾ ਪ੍ਰਦਰਸ਼ਨ। ਅੰਮ੍ਰਿਤਸਰ ਤੇ ਬਠਿੰਡਾ ਦੇ ਵਿੱਚ ਕੱਪੜਾ ਕਾਰੋਬਾਰੀਆਂ ਨੇ ਸਾੜਿਆ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ, ਬਾਜ਼ਾਰ ਰੱਖੇ ਬੰਦ। ਅਗਲੇ 3 ਦਿਨ ਤੱਕ ਕੱਪੜਿਆਂ ਦੀਆਂ ਦੁਕਾਨਾਂ ਬੰਦ ਰੱਖਣ ਦਾ ਵੀ ਕੀਤਾ ਐਲਾਨ। ਵਪਾਰੀਆਂ ਦਾ ਤਰਕ, ਜੀਐਸਟੀ ਦੇ ਲਾਗੂ ਹੋਣ ਨਾਲ ਕਾਰੋਬਾਰ ਤੇ ਪਵੇਗਾ ਮਾੜਾ ਅਸਰ, ਵੱਡੀ ਗਿਣਤੀ ਨੌਕਰੀਆਂ ਵੀ ਖਤਰੇ ਦੇ ਵਿੱਚ। ਸਰਕਾਰ ਵੱਲੋਂ ਫੈਸਲਾ ਵਾਪਸ ਨਾ ਲੈਣ ਤੇ ਸੰਘਰਸ਼ ਹੋਰ ਤੇਜ਼ ਕਰਨ ਦੀ ਦਿੱਤੀ ਚੇਤਾਵਨੀ।
ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਜਿਹੜੇ ਨੇ ਪ੍ਰੋਟੈਸਟ ਹੋ ਰਹੇ ਨੇ, ਕਿਉਂਕਿ ਹਿੰਦੁਸਤਾਨ ਦੀ ਸਭ ਤੋਂ ਵੱਡੀ ਇੰਡਸਟਰੀ ਟੈਕਸਟਾਈਲ ਟ੍ਰੇਡ ਹੈ, ਜਿਹਦੇ ਵਿੱਚ 10 ਕਰੋੜ ਵਿਅਕਤੀ ਜਿਹੜੇ ਨੇ ਇਹਦੇ ਨਾਲ ਸਿੱਧੇ ਤੌਰ ਤੇ ਜੁੜੇ ਨੇ। ਅਗਰ ਇਹਦੇ ਉੱਤੇ ਐਟਮ ਬੰਬ ਡਿੱਗ ਪਿਆ ਤੇ ਤਹਿਸ ਨਹਿਸ ਹੋ ਜਾਣਗੇ, ਸਾਰੇ ਵਪਾਰ ਬੰਦ ਹੋ ਜਾਣਗੇ। ਔਰ ਅਸੀਂ ਚਾਹੁੰਦੇ ਹਾਂ ਕਿ ਸੈਂਟਰ ਦੀ ਅੰਨ੍ਹੀ ਬੋਲੀ ਸਰਕਾਰ ਜਿਹੜੀ ਏ, ਇਸ ਵੱਲ ਫੇਰ ਇੱਕ ਵਾਰੀ ਸੋਚੇ।
ਅੱਗੇ ਦੀ ਸਾਡੀ ਕਾਰਵਾਈ ਜਿਹੜੀ ਹੈ, ਤੋਂ ਬਾਅਦ 30 ਤੋਂ ਬਾਅਦ ਹੋਰ ਵਿਰੋਧ ਵਧੂਗਾ। ਉਹਦਾ ਵਿਰੋਧ ਅਸੀਂ ਰੇਲ ਰੋਕਾਂਗੇ, ਸੜਕ ਰੋਕਾਂਗੇ, ਹਰ ਚੀਜ਼ ਰੋਕਾਂਗੇ, ਹਰ ਚੀਜ਼ ਨੂੰ ਕਰਾਂਗੇ। ਜਦੋਂ ਤੱਕ ਸਾਡੀ ਸੁਣਵਾਈ ਨਹੀਂ ਹੁੰਦੀ, ਇਹ ਐਜੀਟੇਸ਼ਨ ਜਾਰੀ ਰਹੂਗਾ।
ਮੋਹਾਲੀ ਪੁਲਿਸ ਨੇ ਕਾਬੂ ਕੀਤੇ 4 ਖਤਰਨਾਕ ਮੁਲਜ਼ਮ। ਕਤਲ ਦੀਆਂ ਦੋ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ ਚਾਰੋਂ। ਪੁਲਿਸ ਨੇ ਬਰਾਮਦ ਕੀਤੀਆਂ ਲੁੱਟੀਆਂ ਹੋਈਆਂ ਦੋ ਕਾਰਾਂ ਅਤੇ ਵੱਡੀ ਮਾਤਰਾ ਦੇ ਵਿੱਚ ਹਥਿਆਰ। 18 ਜੂਨ ਨੂੰ ਮੋਹਾਲੀ ਦੇ 3B2 ਵਿੱਚ ਇੱਕ ਗਾਰਡ ਨੂੰ ਕੁੱਟ ਕੇ ਮੁਲਜ਼ਮਾਂ ਨੇ ਖੋਹੀ ਸੀ ਰਾਈਫਲ। ਇਸੇ ਰਾਈਫਲ ਦੇ ਨਾਲ ਅੰਜਾਮ ਦੇਣੀਆਂ ਸੀ ਵਾਰਦਾਤਾਂ। 21 ਜੂਨ ਨੂੰ ਲੁਧਿਆਣਾ ਦੇ ਵਿੱਚ ਇੱਕ ਡਾਕਟਰ ਦੇ ਨਾਲ ਕੁੱਟਮਾਰ ਕਰਕੇ ਖੋਹੀ ਸੀ ਕਰੇਟਾ ਕਾਰ। ਪੁਲਿਸ ਨੇ ਲਿਆ ਰਿਮਾਂਡ, ਪੁੱਛਗਿੱਛ ਦੇ ਵਿੱਚ ਕਈ ਹੋਰ ਖੁਲਾਸੇ ਹੋਣ ਦੀ ਉਮੀਦ।
ਗਗਨਦੀਪ ਸਿੰਘ ਹੈ ਗਗਨਾ, ਇਹ ਹੈਗਾ ਵਾਸੀ ਅੰਮ੍ਰਿਤਸਰ, ਮੋਗਾ ਵਿੱਚ ਹੈਗਾ ਕੋਈ ਪਿੰਡ ਹੈਗਾ ਉਹਦੇ ਦਾ ਬੰਦਾ, ਉਹਦੇ ਨਾਲ ਇਹਨਾਂ ਦੀ ਪਰਸਨਲ ਰੰਜਿਸ਼ ਸੀਗੀ, ਉਹਦਾ ਇਹਨਾਂ ਨੇ ਮਰਡਰ ਕਰਨਾ ਸੀਗਾ। ਸੈਕਿੰਡ ਸੀਗਾ ਗੁਰਪ੍ਰੀਤ, ਇਹ ਲੰਬਾ ਠੰਡਾ ਪਿੰਡ ਹੈਗਾ, ਥਾਣਾ ਗਲਖੁਰਦ ਫਿਰੋਜ਼ਪੁਰ, ਇਹ ਸਰਪੰਚ ਹੈ ਉੱਥੋਂ ਦਾ, ਇਹਦਾ ਵੀ ਇਹਨਾਂ ਨੇ ਮਰਡਰ ਕਰਨਾ ਸੀਗਾ, ਕਿਉਂਕਿ ਇਹ ਜਿਹੜਾ ਬੰਦਾ ਹੈਗਾ ਬੁੱਚੀ, ਬਲਵਿੰਦਰ ਸਿੰਘ ਬੁੱਚੀ, ਇਸਨੇ ਇਹਦੇ ਅਗੇਂਸਟ ਇਲੈਕਸ਼ਨ ਲੜਿਆ ਸੀਗਾ ਤੇ ਇਲੈਕਸ਼ਨ 'ਚ ਇਹ ਹਾਰ ਗਿਆ ਸੀਗਾ। ਐਂਡ ਐਜ਼ ਪਰ ਜਿਵੇਂ ਅਸੀਂ ਇੰਟਰੋਗੇਸ਼ਨ ਕੀਤੀ ਹੈ, ਪਤਾ ਲੱਗਿਆ ਕਿ ਵੀ ਇਹਨੇ ਮੇਰੇ ਤੇ ਪਰਚੇ ਪੁਰਚੇ ਕਰਾਏ ਸੀਗੇ, ਤਾਂ ਮੈਂ ਇਹਦਾ ਮਰਡਰ ਕਰਨਾ ਸੀ।
ਬਰਨਾਲਾ ਬਠਿੰਡਾ ਹਾਈਵੇ ਤੇ ਪੈਂਦੇ ਪਿੰਡ ਹੰਡਾਇਆ ਦੇ ਕੋਲ ਕਾਰ ਅਤੇ ਸਕੂਲ ਬੱਸ ਦੀ ਹੋਈ ਭਿਆਨਕ ਟੱਕਰ। ਕਾਰ ਸਵਾਰ ਸੱਸ ਅਤੇ ਨੂੰਹ ਦੀ ਮੌਕੇ ਤੇ ਹੋਈ ਮੌਤ, ਇੱਕ ਬੱਚਾ ਅਤੇ ਕਾਰ ਸਵਾਰ ਹੋਏ ਜ਼ਖਮੀ। ਪੁਲਿਸ ਦੇ ਮੁਤਾਬਕ ਸਕੂਲ ਬੱਸ ਚਾਲਕ ਦੀ ਗਲਤੀ ਦੇ ਕਾਰਨ ਹੋਇਆ ਹਾਦਸਾ, ਡਰਾਈਵਰ ਮੌਕੇ ਤੋਂ ਹੋਇਆ ਫਰਾਰ। ਪੁਲਿਸ ਨੇ ਦਰਜ ਕੀਤਾ ਕੇਸ, ਭਾਲ ਜਾਰੀ।
ਬਰਨਾਲਿਓਂ ਆ ਰਹੇ ਸੀਗੇ, ਬਠਿੰਡੇ ਜਾ ਰਹੇ ਸੀਗੇ।
ਕਾਰ ਵਾਲੀ?
ਹਾਂਜੀ।
ਤੇ ਤੁਹਾਡੇ ਰਿਲੇਟਿਵ ਨੇ?
ਰਿਲੇਟਿਵ ਵੀ ਹੈ ਸਾਡੇ।
ਕਿੰਨੇ ਦੀ ਮੌਤ ਹੋਈ?
ਇਹ ਦੋ ਦੀ ਤਾਂ ਮੌਤ ਹੋ ਗਈ, ਹਲੇ ਦੋ ਸੀਰੀਅਸ ਹੈ।
ਕੀ ਕੀ ਨਾਮ ਕੀ ਇਹਨਾਂ ਦਾ?
ਇੱਕ ਤਾਂ ਲੇਡੀ ਦੀ ਨਿੰਮੀ ਹੈ, ਘਰੇ ਨਿੰਮੀ ਕਹਿੰਦੇ ਹੈਗੇ, ਉਮਰ 57 57 ਸਾਲ ਦੀ ਹੈ, ਤੇ ਇਹਨਾਂ ਦੀ ਨੂੰਹ ਸੀਗੀ ਰੰਜਨਾ, ਉਹਦੀ ਉਮਰ 30 32 ਸਾਲ।
ਜਿਹੜੀ ਕਾਰ ਸੀਗੀ ਇਹ ਬਰਨਾਲਾ ਸਾਈਡ ਤੋਂ ਆ ਰਹੀ ਸੀ, ਬੱਸ ਜਿਹੜੀ ਰਾਮਪੁਰਾ ਸਾਈਡ ਤੋਂ ਆ ਰਹੀ ਸੀ, ਰੋਂਗ ਸਾਈਡ ਆ ਰਹੀ ਸੀ ਬੱਸ। ਠੀਕ ਆ ਜੀ, ਬਾਕੀ ਮੌਕੇ ਤੇ ਆ ਗਏ ਆ, ਪੜਤਾਲ ਕਰਾਂਗੇ, ਜਿਹੋ ਜਿਹੀ ਕਾਰਵਾਈ ਉਹ ਕਰਾਂਗੇ।
ਇਟਲੀ ਦੇ ਅੰਮ੍ਰਿਤਧਾਰੀ ਸਿੱਖਾਂ ਦੇ ਲਈ ਇਟਲੀ ਸਰਕਾਰ ਨੇ ਜਾਰੀ ਕੀਤੀ ਨਵੀਂ ਕਿਰਪਾਨ। ਨਵੀਂ ਕਿਰਪਾਨ ਦੇ ਵਿੱਚ ਰਵਾਇਤੀ ਕਿਰਪਾਨ ਦੇ ਨਾਲੋਂ ਵੱਖ ਕੀਤੇ ਗਏ ਕੁਝ ਬਦਲਾਅ। ਨਵੀਂ ਕਿਰਪਾਨ ਇਟਲੀ ਸਮੇਤ ਯੂਰਪ ਦੇ ਹੋਰ ਕਈ ਮੁਲਕਾਂ ਦੇ ਵਿੱਚ ਹੋਵੇਗੀ ਲੀਗਲ। ਇਟਲੀ ਤੋਂ ਅੰਮ੍ਰਿਤਸਰ ਆਏ ਵਫਦ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਭੇਟ ਕੀਤੇ ਕਿਰਪਾਨ ਦੇ ਮਾਡਲ। ਜਥੇਦਾਰ ਪੰਜ ਸਿੰਘ ਸਾਹਿਬਾਨਾਂ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਦੇਣਗੇ ਅਗਲਾ ਫੈਸਲਾ।
ਇਹ ਕਿਰਪਾਨ ਜੋ ਤੁਸੀਂ ਦੇਖ ਰਹੇ ਹੋ, ਇਹ ਅੱਜ ਦਾਸ ਨੂੰ ਦੇ ਕੇ ਜਾ ਰਹੇ ਨੇ। ਇਹਦੇ ਤੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਬੁਲਾ ਕੇ, ਪੰਜ ਸਿੰਘ ਸਾਹਿਬਾਨਾਂ ਦੀ ਵਿਚਾਰ ਲੈ ਕੇ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਿਚਾਰ ਲੈ ਕੇ, ਸਾਰਿਆਂ ਦਾ ਜੇ ਇਸ ਦੇ ਉੱਤੇ ਜੋ ਫੈਸਲਾ ਹੋਵੇਗਾ, ਉਹ ਫੈਸਲਾ ਅੱਗੇ ਸੰਗਤਾਂ ਦੇ ਵਿੱਚ ਪ੍ਰਗਟ ਕੀਤਾ ਜਾਵੇਗਾ। ਦਾਸ ਧੰਨਵਾਦੀ ਹੈ ਇਹਨਾਂ ਦਾ ਔਰ ਖੁਸ਼ੀ ਹੈ ਕਿ ਇਹਨਾਂ ਨੇ ਇਸ ਕਕਾਰ ਦੇ ਵਾਸਤੇ ਯਤਨ ਕੀਤੇ ਨੇ।
ਸਿੱਖ ਧਰਮ ਦੇ ਕੇਂਦਰ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਅੱਜ 440ਵਾਂ ਸਥਾਪਨਾ ਦਿਹਾੜਾ। ਸੰਨ 1577 ਦੇ ਵਿੱਚ ਚੌਥੇ ਗੁਰੂ ਸ਼੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਅੰਮ੍ਰਿਤ ਸਰੋਵਰ ਦੀ ਖੁਦਵਾਈ ਕਰਾ ਕੇ ਵਸਾਇਆ ਸੀ ਸ਼ਹਿਰ। ਅੱਜ ਦੁਨੀਆ ਦੇ ਨਕਸ਼ੇ ਤੇ ਅੰਮ੍ਰਿਤਸਰ ਸ਼ਹਿਰ ਦੀ ਹੈ ਵੱਖਰੀ ਪਹਿਚਾਣ। 1604 ਵਿੱਚ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋਇਆ ਸੀ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼। ਈਕੋ ਸਿੱਖ ਸੰਸਥਾ ਅਤੇ ਸ਼੍ਰੋਮਣੀ ਕਮੇਟੀ ਨੇ ਸ਼ਹਿਰ ਦੇ ਵਾਤਾਵਰਣ ਨੂੰ ਸਾਫ਼ ਸੁਥਰਾ ਰੱਖਣ ਦਾ ਸੁਨੇਹਾ ਦੇ ਕੇ ਮਨਾਇਆ ਸਥਾਪਨਾ ਦਿਹਾੜਾ।
ਅੱਜ ਇਹ ਸ਼ਹਿਰ ਜਿਹੜਾ 13 ਲੱਖ ਆਪਣਾ ਸਿਟੀਜ਼ਨਸ ਦਾ ਸ਼ਹਿਰ ਹੈ। ਨਾ ਸਿਰਫ ਇਹ ਕਿ ਇੱਥੇ ਤਕਰੀਬਨ ਲੱਖ ਤੋਂ 1.25 ਲੱਖ ਯਾਤਰੂ ਰੋਜ਼ ਇਸ ਸ਼ਹਿਰ ਦੇ ਵਿੱਚ ਆਉਂਦਾ ਹੈ, ਔਰ ਇਸ ਪਿੱਛੇ ਇਹ ਜਿਹੜਾ ਮੌਕਾ ਹੁੰਦਾ ਹੈ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਔਰ ਇੱਥੇ ਸਾਰੇ ਭਾਈਚਾਰੇ, ਸਾਰੇ ਧਰਮਾਂ ਦੇ ਲੋਕ ਇੱਥੇ ਅਸੀਂ ਇਕੱਠੇ ਹੁੰਨੇ ਆ, ਜਿੱਥੇ ਕਿ ਇੱਕ ਸਿਟੀਜ਼ਨਸ ਮੀਟ ਕੀਤੀ ਜਾਂਦੀ ਹੈ ਔਰ ਉਸ ਸਿਟੀਜ਼ਨਸ ਮੀਟ ਦੇ ਵਿੱਚ ਅਗਲੇ ਟੀਚੇ ਬੰਨੇ ਜਾਂਦੇ ਨੇ ਕਿ ਇਸ ਸ਼ਹਿਰ ਨੂੰ ਹੋਰ ਸੁੰਦਰ, ਹੋਰ ਹਰਿਆਵਲ ਕਰਨ ਵਾਸਤੇ ਕੀ ਪ੍ਰੋਗਰਾਮ ਬਣਾਉਣੇ ਚਾਹੀਦੇ ਨੇ।
ਅਸੀਂ ਸਾਰੇ ਧਰਮ ਦੇ ਲੋਕ ਮਿਲ ਕੇ ਇਹ ਯਤਨ ਕਰ ਰਹੇ ਹਾਂ ਕਿ ਅਸੀਂ ਆਪਣੇ ਸ਼ਹਿਰ ਨੂੰ ਕਿਵੇਂ ਹੋਰ ਵੀ ਇਸ ਤੋਂ ਵਧੀਆ ਬਣਾ ਸਕੀਏ, ਔਰ ਸਾਡੀ ਇਹੀ ਪ੍ਰਾਰਥਨਾ ਹੈ ਕਿ ਅਸੀਂ ਸਾਰੇ ਮਿਲ ਕੇ ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਔਰ ਸਾਡੇ ਦਿਲ ਨੂੰ ਵੀ ਅਸੀਂ ਸਾਫ਼ ਕਰੀਏ ਔਰ ਹੋਰ ਵੀ ਜ਼ਿਆਦਾ ਅਸੀਂ ਪ੍ਰਭੂ ਦੀ ਆਸ਼ੀਸ਼ ਨੂੰ ਆਪਣੇ ਸ਼ਹਿਰ ਦੇ ਵਾਸਤੇ ਮੰਗੀਏ।